ਭੈਣ ਜੀ, ਪਿੱਛੇ ਨੂੰ ਥੋੜ੍ਹਾ ਜਿਹਾ।
ਹੁਣ ਵੀ ਅੱਗੇ ਨਾਲ ਆ।
ਬੋਲੇ ਸੋ ਨਿਹਾਲ।
ਸਾਰੇ ਮਹਾਂਪੁਰਸ਼ ਕਰ ਲਓ।
ਕੋਈ ਰਹਿ ਨਾ ਜਾਵੇ, ਮਗਰ ਬੱਚੇ ਜੇ ਮਿੱਧੇ ਨਾ ਜਾਣ।
ਬਾਲਾ ਜੀ, ਥੋੜ੍ਹਾ ਖੁੱਲ੍ਹ ਜਾ। ਆਵਾਜ਼ ਫੋਟੋ ਹੈ ਜੀ।
ਫਤਿਹ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਤਿੰਨਾਂ ਦੇ 350 ਸਾਲਾ ਸ਼ਹੀਦੀ ਸਾਕੇ ਨੂੰ ਅਤੇ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੰਮ੍ਰਿਤ ਦੇ ਦਾਤੇ, ਤਿੰਨਾਂ ਦੇ 350 ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਡੁਮੇਲੀ ਦੁਆਬਾ ਅਤੇ ਨਿਰਮਲ ਭੇਖ ਵੱਲੋਂ, ਸਮੁੱਚੇ ਹੀ ਸੰਤ ਮਹਾਂਪੁਰਸ਼ਾਂ ਵੱਲੋਂ, ਖਾਲਸਾ ਪੰਥ ਗੁਰੂ ਕੀ ਸੰਗਤ ਵੱਲੋਂ ਵਿਸ਼ਾਲ ਸ਼ਹੀਦੀ ਨਗਰ ਕੀਰਤਨ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਪਹੁੰਚਿਆ ਵਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸਿੱਖ ਸੰਗਤ ਪਹੁੰਚੀ ਆ। ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਗੁਰਦੁਆਰਾ ਸੀਸਗੰਜ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਗਤਾਂ ਦੀ ਵੱਡੀ ਆਮਦ ਸ਼ੁਰੂ ਹੋ ਚੁੱਕੀ ਆ। ਮੈਂ ਸਮੁੱਚੇ ਪੰਥ ਨੂੰ ਅਪੀਲ ਕਰਦਾ, ਆਨੰਦਪੁਰ ਸਾਹਿਬ ਆਪਣਾ ਘਰ ਵਾ, ਆਪਾਂ ਆਨੰਦਪੁਰ ਸਾਹਿਬ ਦੇ ਵਾਸੀ ਆ। ਗੁਰੂ ਦਾ ਆਸਰਾ ਲੈ ਕੇ ਸਾਰੇ ਜਾਣੇ ਇਸ ਮਹਾਨ ਸ਼ਹੀਦੀ ਦਿਹਾੜਿਆਂ ਨੂੰ ਮਨਾਉਣ ਦੇ ਲਈ ਮੁਬਾਰਕ ਧਰਤੀ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਏ। ਅੱਜ ਜੋ ਸੰਤ ਮਹਾਂਪੁਰਸ਼ ਨਿਰਮਲ ਭੇਖ ਵਾਲੇ ਅਤੇ ਡੁਮੇਲੀ ਵਾਲੇ ਮਹਾਂਪੁਰਸ਼ ਇਹ ਜੋ ਵਿਸ਼ਾਲ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਪੰਜਾਂ ਪਿਆਰਿਆਂ ਦੇ ਨਾਲ ਇੱਥੇ ਲੈ ਕੇ ਆਏ ਆ, ਤੋ ਸਾਰੇ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਸਮੁੱਚੀ ਸੰਗਤ ਦਾ ਧੰਨਵਾਦ। ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਮੈਂ ਨਾਲ ਹੀ ਮਹਾਂਪੁਰਸ਼ਾਂ ਨੂੰ ਬੇਨਤੀ ਕਰਦਾ ਕਿ ਜਿਹੜਾ 29 ਨਵੰਬਰ ਨੂੰ ਇੱਕ ਵਿਸ਼ੇਸ਼ ਨਗਰ ਕੀਰਤਨ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਤੋਂ, ਜਿੱਥੋਂ ਸੱਚੇ ਪਾਤਸ਼ਾਹ ਦਾ ਸੀਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਾਤਾ ਜੀ ਮਾਤਾ ਨਾਨਕੀ ਜੀ, ਗੁਰੂ ਸਾਹਿਬ ਜੀ ਦੇ ਮਹਿਲ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਾਤਾ ਗੁਜਰੀ ਜੀ, ਉਹ ਗੁਰੂ ਸਾਹਿਬ ਜੀ ਦਾ ਸੀਸ ਜਦੋਂ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਲੈ ਕੇ ਆਏ ਤਾਂ ਉੱਥੋਂ ਬਿਬਾਨਗੜ੍ਹ ਸਾਹਿਬ ਤੋਂ ਸੀਸਗੰਜ ਸਾਹਿਬ ਤੱਕ ਸ਼ਬਦ ਪੜ੍ਹਦੇ ਆਏ ਸੀ। ਉਹ 350 ਸਾਲ ਬਾਅਦ ਆਪਾਂ ਸਮਾਂ ਅਨੁਭਵ ਕਰਨਾ। ਮੈਂ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਦਾ, ਆਪ ਵੀ ਤੇ ਵੱਡੀ ਗਿਣਤੀ
ਕੀਰਤਨ ਕੁਟੀਆ ਡੁਮੇਲੀ ਤੋਂ ਅੱਜ ਸਵੇਰੇ ਆਰੰਭ ਹੋਇਆ, ਫਗਵਾੜਾ ਡਿਸਟ੍ਰਿਕਟ ਕਪੂਰਥਲਾ ਤੋਂ, ਤੇ ਨੌਵੇਂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹਾਦਤ ਦਿਵਸ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਸ਼ਹੀਦੀ ਪੁਰਬਾਂ ਨੂੰ ਸੰਬੰਧ ਰੱਖ ਕੇ ਅੱਜ ਸਵੇਰੇ ਆਰੰਭ ਹੋਇਆ ਸੀ ਤੇ ਹੁਣ ਸੰਪੂਰਨਤਾ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸੀ। ਸਾਰਿਆਂ ਨੇ ਨਤਮਸਤਕ ਅਰਦਾਸ ਕਰਕੇ ਕੀਤੀ ਆ। ਸਿੰਘ ਸਾਹਿਬ ਜੀ ਨੇ ਅੱਜ ਸਾਰੀ ਸੰਗਤ ਦਾ ਸਵਾਗਤ ਕੀਤਾ ਸਾਰੀ ਦਾ।
ਸੰਗਤਾਂ ਨੂੰ ਸੰਦੇਸ਼?
ਹਜ਼ਾਰਾਂ ਦੀ ਗਿਣਤੀ ਵਿੱਚ ਸੀ ਸੰਗਤ।
ਹਜ਼ਾਰਾਂ ਦੇ ਉੱਪਰ ਸੀ।
100 150 ਗੱਡੀ ਸੀ, ਬੱਸਾਂ ਸੀਗੀਆਂ, ਕਾਫੀ ਸੰਗਤ ਸੀ, ਹਾਂਜੀ।
ਨਗਰ ਕੀਰਤਨ 6 ਕਿਲੋਮੀਟਰ ਦਾ, 6 ਕਿਲੋਮੀਟਰ ਦਾ ਨਗਰ ਕੀਰਤਨ।